ਸਕੂਲ ਦੇ ਸਾਡੇ ਨਾਲ ਟੀਚਰ ਵੀ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਨੂੰ ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਸਕੂਲ ਦੇ ਟੀਚਰ ਨੂੰ ਇੱਕ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਸਿੱਖਿਆ ਵਿਭਾਗ ਦੇ ਸਾਰੇ ਇਸ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ। ਇਸ ਗੱਲ ਦੀ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਜ਼ਿਲ੍ਹੇ ਬਠਿੰਡਾ ਦੇ ਬਲਾਕ ਗੋਨਿਆਣਾ ਮੰਡੀ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਪ੍ਰਾਇਮਰੀ ਸਕੂਲ ਕੋਠੇ ਇੰਦਰ ਸਿੰਘ ਵਾਲੇ ਦੇ ਈਟੀਟੀ ਅਧਿਆਪਕ ਸਰਦਾਰ ਰਜਿੰਦਰ ਸਿੰਘ ਜੀ ਨੂੰ National Award ਲਈ ਸਿਲੈਕਟ ਕੀਤਾ ਗਿਆ ਹੈ। ਇਹ ਸਾਡੇ ਸਾਰਿਆਂ ਲਈ ਬਹੁਤ ਹੀ ਮਾਣ ਵਾਲੀ, ਸਨਮਾਨ ਵਾਲੀ ਗੱਲ ਹੈ ਤੇ ਅਸੀਂ ਸਾਰੇ ਰਜਿੰਦਰ ਸਰ ਨੂੰ ਜਾਣਦੇ ਹੀ ਹਾਂ ਕਿ ਉਹਨਾਂ ਨੇ ਕਦੇ ਨਾ ਦਿਨ ਦਾ ਦੇਖਿਆ ਨੇ ਤੇ ਨਾ ਹੀ ਕਦੇ ਰਾਤ ਦੇਖੀ ਹੈ। ਉਹਨਾਂ ਨੇ ਆਪਣੇ ਵਰਕ ਨੂੰ ਹਮੇਸ਼ਾ ਆਪਣੇ ਅੱਗੋਂ ਰੱਖਿਆ ਹੈ ਤੇ ਉਹਨਾਂ ਦੇ ਲਈ ਕੰਮ ਹੀ ਉਹਨਾਂ ਦੀ ਪੂਜਾ ਹੈ। ਜਿਵੇਂ ਕਿ ਆਪਾਂ ਬੱਚਿਆਂ ਨੂੰ ਪਹਿਲਾਂ ਛੋਟੇ ਹੁੰਦੇ ਤੋਂ ਇਹੀ ਸਿਖਾਉਂਦੇ ਆਏ ਆ ਵੀ ਕੰਮ ਹੀ ਪੂਜਾ ਹੈ, ਤਾਂ ਉਹਨਾਂ ਨੇ ਸਹੀ ਮਾਇਨਿਆਂ ਦੇ ਵਿੱਚ ਇਸ ਜਿਹੜੀ ਸਟੇਟਮੈਂਟ ਨੂੰ ਆਪਣੇ ਸਾਹਮਣੇ ਜ਼ਾਹਿਰ ਕੀਤਾ ਹੈ। Thank ਬਹੁਤ ਬਹੁਤ ਮੁਬਾਰਕਾਂ ਰਜਿੰਦਰ ਸ- ਰਜਿੰਦਰ ਸਰ ਸਰ ਜੀ, ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਰੇ ਅਹ, ਸਿੱਖਿਆ ਵਿਭਾਗ ਦੇ ਪਰਿਵਾਰ ਵੱਲੋਂ ਤੁਹਾਨੂੰ ਤਹਿ ਦਿਲੋਂ ਮੁਬਾਰਕਾਂ ਜੀ।
ਅੱਛਾ ਮੈਮ, ਅਸੀਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਵੀ ਸਕੂਲ ਨੂੰ ਉੱਚੇ ਸਤਰ ਤੇ ਲਿਜਾਣ ਵਾਸਤੇ ਸਕੂਲ ਲਈ ਇਹਨਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ ਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਹ ਰਜਿੰਦਰ ਸਰ ਨੇ ਸਕੂਲ ਨੂੰ ਆਪਣਾ ਮਤਲਬ ਇੱਕ ਅਹ, ਸਕੂਲ ਹੀ ਨਹੀਂ ਸਮਝਿਆ, ਇੱਕ ਘਰ ਸਮਝਿਆ ਇਹਨਾਂ ਨੇ ਆਪਣੇ ਵੀ। ਜਿਵੇਂ ਆਪਾਂ ਘਰ ਵਿੱਚ ਕੰਮ ਕਰਦੇ ਆ, ਇਹ ਮੇਰੇ ਮਤਲਬ ਮੇਰਾ ਹੀ ਜਿੰਮਾ ਹੈ, ਤਾਂ ਇਹਨਾਂ ਨੇ ਆਪਣੇ ਜਿੰਮੇ ਲੈ ਕੇ ਹੀ ਸਕੂਲ ਲਈ ਆਪਣੇ ਕੰਮ ਕੀਤੇ ਹੈ। ਜਿਵੇਂ ਕਿ ਬਾਰ-ਬਾਰ ਮੈਂ ਕਹਿ ਰਹੀ ਹਾਂ ਨਾ, ਉਹਨਾਂ ਨੇ ਦੇਖਿਆ ਵੀ ਮੇਰਾ ਡਿਊਟੀ ਟਾਈਮ ਚੱਲ ਰਿਹਾ, ਮੈਂ ਉਸ ਟਾਈਮ ਹੀ ਕੰਮ ਕਰਨਾ ਹੈ, ਵੀ ਮੈਂ ਛੇ ਆਵਰਸ ਦੇ ਅੰਦਰ ਹੀ ਆਪਣੀ ਵਰਕਿੰਗ ਦੇਣੀ ਹੈ, ਨਹੀਂ। ਇਹਨਾਂ ਨੇ ਨਾ ਆਫਟਰਨੂਨ, ਸ਼ਾਮ ਟਾਈਮ ਵੀ ਆ ਕੇ ਇੱਥੇ ਬਹੁਤ ਕੰਮ ਸੰਭਾਲਦੇ ਰਹੇ। ਆਪਣੇ ਹੱਥੀਂ ਇਹਨਾਂ ਨੇ ਫੁੱਲ ਪਾਰਕ ਤਿਆਰ ਕਰਵਾਏ ਹੈ, ਸਕੂਲ ਮੈਨੇਜਮੈਂਟ ਕਮੇਟੀਆਂ ਨੂੰ ਆਪਣੇ ਨਾਲ ਲੈ ਕੇ ਚੱਲੇ ਹੈ। ਉਹਨਾਂ ਨੇ ਆਪਣੇ ਲੈਵਲ ਤੇ, ਸੋਸ਼ਲ ਲੈਵਲ ਤੇ ਆ ਕੇ ਵੀ ਬਹੁਤ ਸਕੂਲ ਲਈ ਕੰਮ ਕੀਤੇ ਹੈ, ਜਿਹਦਾ ਲਈ ਸਾਡੇ ਕੋਲ ਸ਼ਬਦ ਹੀ ਨਹੀਂ, ਅਸੀਂ ਬਿਆਨ ਹੀ ਨਹੀਂ ਕਰ ਸਕਦੇ ਕਿ ਉਹਨਾਂ ਨੇ ਕਿੰਨੀ ਹਾਰਡ ਵਰਕ ਦਿਖਾਈ ਹੈ। ਉਹ ਸਾਡੇ ਸਾਰਿਆਂ ਲਈ ਇੱਕ ਮਿਸਾਲ ਹੈ। ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਬਹੁਤ ਕੁਝ ਇਨਸਪਾਇਰ ਹੁੰਦੇ ਆ, ਪ੍ਰੇਰਨਾ ਮਿਲਦੀ ਹੈ ਕਿ ਕਿਵੇਂ ਅਸੀਂ ਵੀ ਆਪਦੀ ਡਿਊਟੀ ਨੂੰ ਆਪਣੇ ਅੱਗੋਂ ਰੱਖਣਾ ਹੈ। Thank you.
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਟੀਚਰ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ, ਹਾਂਜੀ।
ਮੈਮ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਹਾਡੇ ਸਕੂਲ ਦੇ ਇੱਕ ਟੀਚਰ ਨੂੰ ਜਿਹੜਾ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਰਜਿੰਦਰ ਸਰ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਸਰ ਇਸ ਦੇ ਕਾਬਲ ਵੀ ਸੀਗੇ। ਉਹਨਾਂ ਨੇ ਦਿਨ ਰਾਤ ਬਹੁਤ ਜ਼ਿਆਦਾ ਮਿਹਨਤ ਕੀਤੀ, ਕਦੇ ਦਿਨ ਨਹੀਂ ਦੇਖਿਆ, ਕਦੇ ਰਾਤ ਨਹੀਂ ਦੇਖੀ। ਉਹਨਾਂ ਨੇ ਆਪਦੇ ਘਰ ਦੇ ਨਾਲੋਂ ਜ਼ਿਆਦਾ ਸਕੂਲ ਨੂੰ ਟਾਈਮ ਦਿੱਤਾ। ਸ਼ੁਰੂ ਦੇ ਵਿੱਚ ਇੱਥੇ ਗਿਣਤੀ ਬਹੁਤ ਘੱਟ ਸੀ ਤੇ ਸਰ ਨੇ ਘਰੇ ਜਾ ਜਾ ਕੇ ਬੱਚਿਆਂ ਨੂੰ ਆਪਦੇ ਨਾਲ ਜੋੜਿਆ, ਉਹਨਾਂ ਦੇ ਪੇਰੈਂਟਸ ਨੂੰ ਜੋੜਿਆ ਤੇ ਸਾਨੂੰ ਅੱਜ ਇਸ ਗੱਲ ਦਾ ਮਾਣ ਆ ਕਿ ਜਿੰਨੀ ਉਹਨਾਂ ਨੇ ਮਿਹਨਤ ਕੀਤੀ, ਉਹਦੇ ਅਕੋਰਡਿੰਗ ਹੀ ਉਹਨਾਂ ਨੂੰ ਅੱਜ ਉਹਨਾਂ ਦਾ ਫਲ ਵੀ ਮਿਲ ਰਿਹਾ। ਉਹ ਉਹਨਾਂ ਨੂੰ National Award ਜੋ ਮਿਲਣ ਜਾ ਰਿਹਾ, ਉਹ ਉਸ ਦੇ ਸਹੀ ਹੱਕਦਾਰ ਨੇ ਤੇ ਅੱਗੇ ਵੀ ਅਸੀਂ ਤਾਂ ਕਹਿੰਦੇ ਹਾਂ ਵੀ ਉਹ ਇਸੇ ਤਰ੍ਹਾਂ ਹੀ ਹੋਰ ਤਰੱਕੀਆਂ ਕਰਨ, ਪਰਮਾਤਮਾ ਉਹਨਾਂ ਦਾ ਦਿਨ ਰਾਤ ਚੌਗੁਣੀ ਤਰੱਕੀ ਕਰੇ।
ਰਜਿੰਦਰ ਸਰ ਜੀ, ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ, ਸਾਡੇ ਸਾਰੇ ਸਕੂਲ ਦੀ ਟੀਮ ਵੱਲੋਂ ਤੇ ਸਾਰੇ ਸਿੱਖਿਆ ਵਿਭਾਗ ਵੱਲੋਂ। ਤੁਸੀਂ ਸਾਡੇ ਸਕੂਲ ਦਾ, ਜ਼ਿਲ੍ਹੇ ਦਾ, ਦੇਸ਼ ਦਾ ਜਿਹੜਾ ਮਾਣ ਆ ਉੱਚਾ ਕੀਤਾ।
ਸਾਡੇ ਨਾਲ ਸਾਬਕਾ ਸਰਪੰਚ ਵੀ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡੇ ਪਿੰਡ ਦੇ ਸਕੂਲ ਦੇ ਅਧਿਆਪਕ ਨੂੰ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਇਸ ਅਧਿਆਪਕ ਦੀ ਕਰੀ ਹੋਈ ਮਿਹਨਤ ਨੂੰ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਆਵਾਜ਼ ਉਠਾਓਗੇ, ਦੱਸੋਗੇ, ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਤੇ ਇਸ ਅਧਿਆਪਕ ਜਦੋਂ ਸਾਡੇ ਪਿੰਡ ਦੇ ਵਿੱਚ ਤਕਰੀਬਨ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੇ ਪਿੰਡ ਆਏ, ਉਦੋਂ ਬੱਚਿਆਂ ਦੀ ਗਿਣਤੀ ਸਿਰਫ ਪੱਚੀ ਰਹਿ ਗਈ ਸੀ, ਪੱਚੀ ਤੋਂ ਵੀ ਘੱਟ ਨਹੀਂ ਸੀ। ਜਦੋਂ ਇਹ ਆਏ ਆ, ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ, ਬਾਈ ਜੀ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਸਕੂਲ ਬੰਦ ਹੋਣ ਜਾ ਰਿਹਾ ਹੈ। ਤੇ ਇਹ ਕਹਿੰਦੇ ਵੀ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ, ਹੁਣ ਇਹ ਤੋਂ ਬਾਅਦ ਪੱਚੀ ਨਹੀਂ ਢਾਈ ਸੌ ਪਲੱਸ ਬੱਚਾ ਇੱਥੇ ਪੜ੍ਹਨ ਆਊ। ਉਹ ਅੱਜ ਇਹਨਾਂ ਨੇ ਸੱਚ ਕੀਤਾ ਬਾਈ ਜੀ। ਘੱਟੋ ਘੱਟ ਵੀ ਸਤਾਰਾਂ ਪਿੰਡਾਂ ਚੋਂ ਬੱਚੇ ਪੜ੍ਹਨ ਵਾਸਤੇ ਸਾਡੇ ਸਕੂਲ ਦੇ ਵਿੱਚ ਆ ਰਹੇ ਹੈਗੇ। ਤੇ ਜੋ ਵੀ ਕੁਝ ਤੁਸੀਂ ਦੇਖ ਰਹੇ ਹੋਗੇ ਆ, ਪੌਦੇ, ਸਫਾਈ, ਜਿੰਨਾ ਰੰਗ ਰੋਗਨ ਕੀਤਾ, ਸਾਰਾ ਇਹਨਾਂ ਦੇ ਹੱਥੀਂ ਕੀਤਾ ਹੋਇਆ। ਸਕੂਲ ਟਾਈਮ ਤੋਂ ਬਾਅਦ ਇਹ ਦੋ ਵਜੇ ਤੋਂ ਬਾਅਦ ਛੁੱਟੀ ਹੋ ਜਾਂਦੀ ਆ, ਦੋ ਤੋਂ ਬਾਅਦ ਅੱਠ ਵਜੇ ਤੱਕ ਮਿਹਨਤ ਕਰਦੇ ਆ ਇਹ। ਤੇ ਹੁਣ ਜਦੋਂ ਵੀ ਬੱਚਿਆਂ ਦੇ ਪੇਪਰ ਹੁੰਦੇ ਹੈਗੇ, ਉਸ ਤੋਂ ਬਾਅਦ ਟਿਊਸ਼ਨ ਦਾ ਜਿਹੜਾ ਹੁੰਦਾ ਗਾ ਵੀ ਬਾਹਰ ਨਾ ਜਾਣ, ਸਾਰੇ ਬੱਚਿਆਂ ਨੂੰ ਡਬਲ ਕਲਾਸ ਲਾਈ ਜਾਂਦੀ ਹੈ। ਤਕਰੀਬਨ ਸੱਤ ਵਜੇ ਤਾਈਂ ਪੜ੍ਹਾਉਂਦੇ, ਮੈਂ ਆਪ ਵੇਖਿਆ ਇਹਨਾਂ ਨੂੰ। ਇਹਨਾਂ ਦਾ ਮਿਹਨਤ ਦਾ ਫਲ ਮਿਲਿਆ ਬਾਈ, ਇਹਨਾਂ ਨੂੰ ਨਹੀਂ ਮਿਲਿਆ।
ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਜਿਹੜੇ ਅਧਿਆਪਕ ਰਜਿੰਦਰ ਸਿੰਘ ਆ ਉਹਨਾਂ ਨੂੰ?
ਦੇਖੋ ਜੀ, ਇਹ ਸਾਡੇ ਮਹਿਮਾ ਸਰ ਦੇ ਵਿੱਚ ਮੇਰੇ ਕਲਾਸ ਫੈਲੋ ਵੀ ਰਹੇ, ਇਕੱਠੇ ਪੜ੍ਹੇ ਹਾਂ ਅਸੀਂ, ਦਸਵੀਂ ਤੱਕ ਇਕੱਠੇ ਪੜ੍ਹੇ ਹਾਂ। ਉਸ ਤੋਂ ਬਾਅਦ ਫਿਰ ਸਾਡਾ ਮੇਲ ਨਹੀਂ ਹੋਇਆ। ਸਾਡਾ ਮੇਲ ਦੋ ਹਜ਼ਾਰ ਚੌਦਾਂ ਚ ਹੋਇਆ ਕਿ ਤਕਰੀਬਨ ਅਠਾਨਵੇਂ ਤੋਂ ਬਾਅਦ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਕੱਠੇ ਹੋਏ ਹੈਗੇ, ਉਹਨੂੰ ਪਹਿਲਾਂ ਨਹੀਂ ਮੇਲ ਹੋਇਆ। ਤੇ ਚਲੋ ਗੱਲਾਂ ਬਾਤਾਂ ਹੋਈਆਂ ਤੇ ਇੰਨੀ ਕੁ ਮਿਹਨਤ ਕੀਤੀ ਹੈ ਇਹਨਾਂ ਨੇ, ਤੇ ਤੁਸੀਂ ਸਾਹਮਣੇ ਹੈ ਸਾਰਾ ਕੁਝ।
ਆਪਾਂ ਕਹਿ ਦਿੰਦੇ ਆ ਜਿਵੇਂ ਆਪਾਂ ਆਪਦੀ ਜੇਬ ਚੋਂ ਪੈਸਾ ਖਰਚ ਕਰਕੇ ਵੀ ਕਈ ਜਿਹੜੇ ਅਧਿਆਪਕ ਹੈ ਉਹ ਸਕੂਲਾਂ ਤੇ ਲਾਉਂਦੇ ਆ, ਕੀ ਕਹਿਣਾ ਚਾਹੋਗੇ?
ਬਾਈ ਮੈਨੂੰ ਤਾਂ ਇਹ ਲੱਗਦਾ ਵੀ ਤਨਖਾਹ ਹੀ ਨਹੀਂ ਲੈ ਕੇ ਜਾਂਦੇ, ਜਿਹੜੇ ਹਿਸਾਬ ਨਾਲ ਇਹ ਪੈਸਾ ਲਾਉਂਦੇ ਆ ਕਿ ਪਿੰਡ ਦੇ ਵਿੱਚ ਹਰ ਇੱਕ ਸਮਾਨ ਹੱਥੀਂ ਕੰਮ ਕਰਕੇ ਬਾਹਰੋਂ ਜਿੰਨਾ ਵੀ ਸਮਾਨ ਆਉਂਦਾ। ਪਹਿਲਾਂ ਚਲੋ ਹੁਣ ਤਾਂ ਮੰਨ ਲਓ ਦਾਨੀ ਸੱਜਣ ਆ ਵੀ ਗਏ, ਉਦੋਂ ਕੋਈ ਵੀ ਦਾਨੀ ਸਿੰਗਲ ਬੰਦਾ ਵੀ ਦਾਨੀ ਸੱਜਣ ਹੈ ਨਹੀਂ ਸੀਗਾ ਸਾਡੇ ਪਿੰਡ 'ਚ। ਸਾਰਾ ਕੁਝ ਇਹਨਾਂ ਦੀ ਦੇਣ ਹੀ ਹੈ। ਇੱਧਰ ਲਾਇਬ੍ਰੇਰੀ ਤੁਸੀਂ ਦੇਖੋਗੇ, ਹੁਣ ਗੇੜਾ ਦਿਓਗੇ ਬਣਵਾਈ, ਉਹ ਸਾਰੀ ਹੱਥੀਂ ਬਣਾਈ ਇਹਨਾਂ ਤਿਆਰ ਕੀਤੀ। ਉਦੋਂ ਬਾਅਦ ਰੰਗ ਰੋਗਨ ਕੀਤਾ, ਸਾਰਾ ਇਹਨਾਂ ਦੀ ਹੀ ਦੇਣ ਹੈ ਜੀ ਇਹ।
ਕੁਝ ਪਿੰਡ ਵਾਸੀ ਵੀ ਸਾਡੇ ਨਾਲ ਸਕੂਲ 'ਚ ਮੌਜੂਦ ਹੈ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਤੁਹਾਨੂੰ ਪਤਾ ਹੈ ਵੀ ਰਜਿੰਦਰ ਸਿੰਘ ਜਿਹੜੇ ਟੀਚਰ ਹੈ ਸਕੂਲ 'ਚ ਪੜ੍ਹਾਉਂਦੇ ਆ, ਉਹਨਾਂ ਨੂੰ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਇਹਨਾਂ ਨੇ ਮਿਹਨਤ ਕਰੀ ਹੈ, ਬਹੁਤ ਵਧੀਆ ਸਾਡੇ ਸਕੂਲ ਦਾ ਬਣਾਇਆ ਇਹਨਾਂ ਨੇ, ਬਹੁਤ ਹੀ ਵਧੀਆ।
ਜਿੰਨਾ ਵੀ ਕਹਿ ਦਈਏ।
ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਟੀਚਰ ਰਜਿੰਦਰ ਸਿੰਘ ਆ, ਉਹਨਾਂ ਨੂੰ ਜਾਣਦੇ ਹੋ?
ਇਹ ਹੋ ਗਏ ਹੋਣੇ ਘੱਟੋ ਘੱਟ ਦਸ ਸਾਲ ਜੀ, ਦਸ ਸਾਲ ਹੋ ਗਏ ਇੱਥੇ ਇਹਨਾਂ ਨੂੰ ਇਸੇ ਸਕੂਲ 'ਚ।
ਵੀ ਤੁਹਾਡੇ ਕਹਿਣ ਦਾ ਮੀਨ ਜਾਂ ਸਕੂਲ ਦੇ ਉਪਰਾਲੇ ਲਈ, ਸਕੂਲ ਦੀ ਸਹੂਲਤਾਂ ਲਈ ਇਹਨਾਂ ਨੇ ਬਹੁਤ ਮਤਲਬ ਕਿ ਉਪਰਾਲੇ ਕੀਤੇ ਆ।
ਹਾਂਜੀ, ਬਹੁਤ ਇਹਨਾਂ ਨੇ ਕਰਿਆ ਇਹ, ਇੱਥੋਂ ਤੱਕ ਇਹਨਾਂ ਨੇ ਵਧਾਇਆ।
ਇਹਨਾਂ ਨੇ ਖੁਦ ਕੰਮ ਕਰਿਆ ਜੀ।
ਹਾਂ, ਖੁਦ ਇਹਨਾਂ ਨੇ ਕੰਮ ਕਰਿਆ ਸਾਰਾ। ਜਿੰਨੇ ਟੀਚਰ ਹੈ, ਇਹਦੇ ਥਰੂ ਸਾਰੇ ਐਂ ਰਲ ਕੇ ਇਹਨਾਂ ਨੇ ਸਾਰਾ ਚਲਾਇਆ ਕੰਮ। ਵਧੀਆ, ਬਹੁਤ ਵਧੀਆ ਜੀ। ਅਸੀਂ ਤਾਂ ਇਹਨੂੰ ਕਹਿੰਦੇ ਹਾਂ ਵੀ ਇਹੋ ਜਿਹਾ ਮਾਸਟਰ ਸਾਨੂੰ ਮਿਲਣਾ ਚਾਹੀਦਾ, ਹੋਰ ਵੀ ਮਿਲਣਾ ਚਾਹੀਦਾ। ਇੱਕ ਸਕੂਲ ਦਾ ਜੀ ਜਿਹੜਾ ਇਹਨਾਂ ਨੂੰ ਅਵਾਰਡ ਮਿਲਿਆ ਹੈ, ਇਹਨਾਂ ਨੂੰ ਅਸੀਂ ਵਧਾਈਆਂ ਦੇ ਰਹੇ ਹਾਂ। ਬਹੁਤ ਬਹੁਤ ਇਹਨਾਂ ਨੇ ਵਧੀਆ ਕੰਮ ਕਰਿਆ ਜੀ, ਬਹੁਤ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਮੇਲ ਸਿੰਘ ਜੀ।
ਤੁਹਾਡੇ ਬੱਚੇ ਇੱਥੇ ਸਟੱਡੀ ਕਰਨ ਆਉਂਦੇ ਆ?
ਹਾਂਜੀ ਹਾਂ।
ਇੱਥੇ ਦੇ ਟੀਚਰ ਹੈ ਰਜਿੰਦਰ ਸਿੰਘ, ਉਹਨਾਂ ਨੂੰ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ, ਬਹੁਤ ਵਧਾਈਆਂ ਸਰ ਨੂੰ ਜਿਹਨੂੰ National Award ਮਿਲਿਆ। ਇਹਨਾਂ ਨੇ ਬਹੁਤ ਮਿਹਨਤ ਕਰੀ ਹੈ। ਇਹਨਾਂ ਨੇ ਮਤਲਬ ਸਕੂਲ ਟਾਈਮ ਤੋਂ ਬਾਅਦ ਵੀ ਕੰਮ ਕਰਿਆ ਇੱਥੇ, ਚਾਰ ਚਾਰ ਪੰਜ ਪੰਜ ਘੰਟੇ ਰਹਿ ਕੇ ਸਫਾਈ ਵੀ ਨਾਲ ਕਰਦੇ ਰਹੇ, ਬ- ਬੂਟੇ ਵਗੈਰਾ ਸਭ ਕੁਝ ਇਹਨਾਂ ਨੇ ਲਗਾਇਆ ਇੱਥੇ ਜੀ।
ਵੀ ਤੁਹਾਡੇ ਕਹਿਣ ਦਾ ਮੀਨ ਜਾਂ ਸਕੂਲ ਲਈ ਇਹਨਾਂ ਨੇ ਬਹੁਤ ਉਪਰਾਲੇ ਕੀਤੇ ਆ।
ਬਹੁਤ ਉਪਰਾਲੇ ਕੀਤੇ ਆ ਜੀ ਇਹਨਾਂ ਨੇ, ਸਕੂਲ ਟਾਈਮ ਤੋਂ ਬਾਅਦ ਵੀ ਡਿਊਟੀ ਕਰਦੇ ਰਹੇ ਆ ਜੀ ਇਹ। ਇਹਨਾਂ ਨੇ ਆਪਦਾ ਘਰ ਦਾ ਕੰਮ ਛੱਡ ਕੇ ਕਈ ਵਾਰ ਤਾਂ ਐਤਵਾਰ ਨੂੰ ਵੀ ਆ ਕੇ ਇੱਥੇ ਮੰਨ ਲਾ ਵੀ ਕੰਮ ਕਰਦੇ ਰਹੇ ਆ ਸਕੂਲ 'ਚ ਵਧੀਆ ਸੁੰਦਰ ਬਣਾਉਣ ਵਾਸਤੇ। ਤੇ
ਕਿੰਨੇ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਰਜਿੰਦਰ ਸਿੰਘ ਨੂੰ?
ਅਸੀਂ ਸੱਤ ਅੱਠ ਸਾਲ ਤੋਂ ਜਾਣਦੇ ਹਾਂ ਜੀ ਇਹਨਾਂ ਨੂੰ। ਬਾਹਰੋਂ ਵੀ ਬੱਚੇ ਆਉਂਦੇ ਆ, ਪਿੰਡਾਂ ਚੋਂ ਬੱਚੇ, ਮੰਨ ਲਾ ਵੀ ਢਾਈ ਤਿੰਨ ਸੌ ਢਾਈ ਸੌ ਵਾਂਗੂ ਬੱਚਾ ਆ ਰਿਹਾ ਵਾ ਪਾਸੇ ਪਿੰਡਾਂ ਤੋਂ, ਬਿਨਾਂ ਬਿਨਾਂ ਕੋਠਿਆਂ ਤੋਂ ਵੀ ਬੱਚੇ ਮੰਨ ਲਾ ਪੜਨ ਵਾਸਤੇ, ਤੇ ਬਹੁਤ ਵੈਨਾਂ ਤੇ ਆਉਂਦੇ ਆ ਬੱਚੇ, ਮਾਂ ਪਿਓ ਭੇਜਦੇ ਆ ਚਾਰ ਸਵੇਰੇ। ਹੋਰ ਇੰਨੇ ਸਕੂਲ 'ਚ ਕਿਸੇ ਸਕੂਲ 'ਚ ਬੱਚੇ ਹੈ ਨਹੀਂ ਜਿੰਨੇ ਕੋਠੇ ਇੰਦਰ ਸਿੰਘ ਵਾਲੇ ਸਕੂਲ 'ਚ ਬੱਚੇ ਆ, ਸਿਰਫ ਇਹਨਾਂ ਦੀ ਬਦੌਲਤ।
ਅਹ ਜਦੋਂ ਦੇ ਰਜਿੰਦਰ ਸਿੰਘ ਇਸ ਸਕੂਲ 'ਚ ਅਪਾਇੰਟ ਹੋਏ ਆ, ਪਹਿਲਾਂ ਕਹਿੰਦੇ ਸਕੂਲ ਦੀ ਹਾਲਤ ਜਿਹੜੀ ਹੈ ਥੋੜੀ ਜਿਹੀ ਖਸਤਾ ਸੀਗੀ, ਤੇ ਇਹਨਾਂ ਦੇ ਆਉਣ ਤੋਂ ਬਾਅਦ ਜਿਹੜੀ ਸਕੂਲ ਦੀ ਹਾਲਾਤ ਹੈ ਉਹ ਬਹੁਤ ਉੱਚ ਸਤਰ ਤੇ ਪਹੁੰਚ ਚੁੱਕੇ ਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਪਹਿਲਾਂ ਤਾਂ ਇੱਥੇ ਕੁਝ ਵੀ ਨਹੀਂ ਸੀਗਾ ਜੀ। ਮੰਨ ਲਓ ਬੱਚੇ ਵੀ ਮ- ਮੰਨ ਲਓ ਤੀਹ ਪੈਂਤੀ ਕੁ ਸੀਗੇ, ਅੱਜ ਬੱਚਾ ਢਾਈ ਸੌ ਦੇ ਨੇੜੇ ਹੋਇਆ ਪਿਆ ਬੱਚਾ, ਸਿਰਫ ਇਹਨਾਂ ਦੀ ਬਦੌਲਤ ਵੀ ਇਹਨਾਂ ਨੇ ਮੰਨ ਲਾ ਮਿਹਨਤ ਕਰੀ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਇਸ ਕਰਕੇ ਪਾਸੇ ਆਸੇ ਪਿੰਡਾਂ 'ਚ ਵੀ ਪਤਾ ਲੱਗਿਆ। ਪਾਸੇ ਆਸੇ ਪਿੰਡਾਂ ਵਾਲਿਆਂ ਨੇ ਵੀ ਇੱਥੇ ਆ ਕੇ ਬੱਚੇ ਲਾਏ, ਪੰਜ ਦਸ ਦਸ ਕਿਲੋਮੀਟਰ ਤੱਕ ਵੀ ਬੱਚੇ ਆ ਰਹੇ ਆ ਇੱਥੇ ਪੜ੍ਹਨ।
ਬਿਲਕੁਲ ਜੀ ਬਿਲਕੁਲ। ਇਹ ਸੀ ਪਿੰਡ ਵਾਸੀ ਤੇ ਸਾਡੇ ਨਾਲ ਹੋਰ ਵੀ ਇੱਥੇ ਪਿੰਡ ਵਾਸੀ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਲਖਵੀਰ ਸਿੰਘ ਜੀ।
ਲਖਵੀਰ ਜੀ, ਜੇ ਗੱਲ ਕਰੀਏ, ਤੁਹਾਨੂੰ ਪਤਾ ਹੈ ਵੀ ਤੁਹਾਡੇ ਸਕੂਲ ਦੇ ਟੀਚਰ ਨੂੰ ਇੱਕ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੁਬਾਰਕਾਂ ਬਾਦ ਦੇਵਾਂਗੇ ਜੀ ਬਹੁਤ ਜੀ। ਤੇ ਇਹ ਜੀ ਦਸ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਜੀ, ਤੇ ਉਦੋਂ ਪੈਂਤੀ ਬੱਚੇ ਸੀ ਜੀ ਜਿਹੜੇ ਇਹਨਾਂ ਦੀ ਬਦੌਲਤ ਹੁਣ ਢਾਈ ਸੌ ਬੱਚਾ ਜੀ। ਪਾਸੇ ਪਿੰਡਾਂ ਤੋਂ ਲਿਆਉਂਦੇ ਦਸ ਕਿਲੋਮੀਟਰ ਜੀ, ਤੇ ਇਹਨਾਂ ਸਕੂਲ ਦਾ ਨਾਂ ਰੋਸ਼ਨ ਕਰਤਾ ਸਾਡਾ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਕਾਲਾ ਸਿੰਘ।
ਕਾਲਾ ਜੀ, ਤੁਹਾਡੇ ਸਕੂਲ ਦੇ ਇੱਕ ਟੀਚਰ ਨੂੰ National Award ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧਾਈਆਂ ਜੀ, ਵੱਧ ਤੋਂ ਵੱਧ ਵਧਾਈਆਂ।
ਤੇ ਰਜਿੰਦਰ ਸਿੰਘ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ?
ਹੋ ਗਏ ਜੀ ਅੱਠ ਦਸ ਸਾਲ ਹੋ ਗਏ ਜੀ ਸਾਨੂੰ।
ਵਧੀਆ ਕੰਮ ਕਰ ਰਿਹਾ ਸਕੂਲ ਲਈ?
ਹਾਂਜੀ, ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ।
ਬਿਲਕੁਲ ਜੀ ਬਿਲਕੁਲ। ਹੋਰ ਵੀ ਪਿੰਡ ਵਾਸੀ ਸਾਡੇ ਨਾਲ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਲక్ష్ਮਣ ਸਿੰਘ ਹੈ ਜੀ।
ਲక్ష్ਮਣ ਜੀ, ਤੁਹਾਡੇ ਪਿੰਡ ਦੇ ਸਕੂਲ ਦੇ ਟੀਚਰ ਨੂੰ National Award ਮਿਲਣ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅ, ਬਹੁਤ ਵਧੀਆ ਗੱਲ ਹੈ ਜੀ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ। ਸਾਡਾ ਪਿੰਡ ਆ ਮਤਲਬ ਜਾਣੀ ਕਿ ਮੈਂ ਬਲਾੜ ਵਿੰਚੂ ਬਲਾੜ ਵਿੰਚੂ ਤੋਂ ਅਸੀਂ ਆ ਰਹੇ ਹਾਂ ਇੱਥੇ ਬੱਚੇ ਲੈ ਕੇ, ਤੇ ਬਹੁਤ ਵਧੀਆ ਪੜ੍ਹਾਈ ਹੈ ਜੀ ਇੱਥੇ, ਤੇ ਬਹੁਤ ਵਧੀਆ ਇਹਨਾਂ ਨੇ ਆਪਦੀ ਮਤਲਬ ਮਿਹਨਤ ਕਰਕੇ ਸਕੂਲ ਨੂੰ ਸਕੂਲ ਦਾ ਇਹਨਾਂ ਨੇ ਨਾਂ ਚਮਕਾਇਆ। ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਉਂਦੇ ਆ ਜੀ, ਤੇ ਇਹਨਾਂ ਨੂੰ National Award ਮਿਲਣ ਦੀਆਂ ਲੱਖ ਲੱਖ ਵਧਾਈਆਂ ਜੀ।
ਅੱਛਾ ਬਾਈ ਜੀ, ਗੱਲ ਕਰੀਏ, ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਰਜਿੰਦਰ ਸਿੰਘ?
ਅਸੀਂ ਪੰਜ ਸਾਲ ਤੋਂ ਜਾਣਦੇ ਹਾਂ ਜੀ।
ਪਿੰਡ ਦੇ ਲੋਕਾਂ ਤੋਂ ਸੁਣਿਆ ਹੈਗਾ ਵੀ ਸਕੂਲ ਲਈ ਇਹਨਾਂ ਨੇ ਬਹੁਤ ਉਪਰਾਲੇ ਕੀਤੇ ਆ ਜੀ।
ਬਹੁਤ ਕੀਤੇ ਜੀ, ਬਹੁਤ ਕੀਤੇ, ਬਹੁਤ ਜ਼ਿਆਦਾ ਕੀਤੇ ਜੀ। ਸਾਰੇ ਬੱਚੇ ਹੀ ਇੱਥੇ ਮਤਲਬ ਵੀਹ ਵੀਹ ਪੱਚੀ ਬੱਚੇ ਸੀਗੇ, ਤੇ ਹੁਣ ਦੂਰੋਂ ਦੂਰੋਂ ਪਿੰਡਾਂ ਚੋਂ ਇੱਥੇ ਬੱਚੇ ਆ ਰਹੇ ਆ ਜੀ। ਇਹਨਾਂ ਨੂੰ National Award ਮਿਲਣ ਦੀਆਂ ਲੱਖ ਲੱਖ ਵਧਾਈਆਂ।
ਅਸੀਂ ਇੱਥੋਂ ਦੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਅਤੇ ਇੱਥੋਂ ਦੇ ਸਕੂਲ ਦੇ ਟੀਚਰਸ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ ਰਜਿੰਦਰ ਸਿੰਘ ਟੀਚਰ ਨੂੰ ਜਿਹੜਾ ਇਸ ਅਵਾਰਡ ਮਿਲਣ ਦੀਆਂ ਜਿਹੜੀਆਂ ਮੁਬਾਰਕਾਂ ਦਿੱਤੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।